ਨੂੰ ਲੰਘ ਜਾਂਦੀ ਐ ਜਵਾਨੀ ਕਰਜ਼ੇ ਹੀ ਲਾਉਂਦੇ ਆ, ਕਿੱਥੋਂ ਨਿਭਦੇ ਪਿਆਰ ਜੱਟਾਂ ਦੇ ਆ ਪੁੱਤਾਂ ਤੋਂ ਨੀ।
ਲਓ ਜੀ, ਅਚਾਰ ਪਾਉਣ ਲੱਗੇ ਆ। ਇਹ ਰਹਿ ਗਿਆ ਸੀ ਉਦਣ, ਉਦੋਂ ਬਾਅਦ ਚ ਮੀਂਹ ਪੈ ਗਿਆ। ਕਈ ਦਿਨ ਹੋ ਗਏ ਵਿੱਚ ਵਿਚਾਲੇ ਲਮਕਦਾ ਕੰਮ। ਅੱਜ ਹੁਣ ਦੁਬਾਰਾ ਫੇਰ ਆਇਆ ਹਿੰਮਤ ਜੀ ਮਾਰ ਕੇ। ਹੈ ਤਾਂ ਤਿੰਨ ਚਾਰ ਕੁ ਕਿੱਲੇ ਹੀ ਆ। ਹਾਏ, ਅਚਾਰ ਪਾਉਣਾ, ਗੇੜਾ ਕਿਸੇ ਨੇ ਪਹਿਲਾਂ ਮਾਰਿਆ ਨਹੀਂ। ਆਹ ਦੇਖੋ ਪਾਣੀ ਫਿਰਦਾ ਖਾਲੀਆਂ ਚ ਤੁਰਿਆ। ਕਿਤੇ ਝੋਨੇ ਵਾਲੇ ਨੇ ਖੁੱਡ ਖੁੱਡ ਪੈ ਗਈ। ਉਹ ਖੇਤ ਨੀਵਾਂ ਵਾ। ਲੈ, ਆਹ ਲੱਛਣ ਆ ਸਾਡੇ ਬੰਦਿਆਂ ਦੇ, ਦੇਖੋ ਇਹ ਹਾਲ ਆ ਗਿੱਲਾਂ ਦੇ। ਆ ਮੱਕੀ ਤਾਂ ਸੁੱਕ ਗਈ, ਵੱਢੀ ਪਈ ਉਦਣ ਦੀ, ਪੰਜ ਦਿਨ ਹੋ ਗਏ। ਦੇਖਦੇ ਹਾਂ ਕਾ ਬਣਦਾ। मक्की में घास ही घास है भैया, अब क्या करेगा भैया। ਇੱਕ ਪਤੰਦਰਾਂ ਨੇ ਵੱਢੀ ਉੱਚੀ ਇੰਨੀ ਹੋਈ ਆ ਦਾਤੀਆਂ ਨਾਲ, ਤਾਂ ਪੈਰ 'ਚ ਖੁੱਭ ਗਈ ਨਾ, ਪੈਰ ਪਾੜ ਦੂ। ਲੈ। ਕੁਛ ਨਹੀਂ, ਕਿਸਾਨੀ ਦੇ ਹਾਲ ਟੱਕਰਾਂ ਟੁੱਕਰਾਂ ਹੀ ਆ। ਘਾਹ ਦੇਖ ਲਓ, ਮੱਕੀ 'ਚ ਐਨ ਸਾਫ਼ ਪਈ ਆ ਮੱਕੀ। ਲੈ ਆ ਇੰਨੇ ਇੰਨੇ ਥਾਂ ਤੇ ਸੁੱਖ ਨਾਲ ਮੱਕੀ ਹੋਈ ਹੈ ਨਹੀਂ। ਲਓ ਜੀ, ਲੱਗਿਆ ਅਚਾਰ ਪਾਉਣ। ਵੜਕ ਦੇਖੋ ਟਰੈਕਟਰ ਦੀ ਹੈ। ਹਾਂ, ਚੱਕ।
ਤੇਰੇ ਬਾਰੇ ਸੋਚੂ ਪਹਿਲਾਂ ਲੜ ਲਾ ਹਾਲਾਤਾਂ ਨਾਲ ਚੱਲਦੀਆਂ ਹਜੇ ਤੱਕ ਤੀਰਾਂ ਮਾਰੀਆਂ।
ਲਓ ਜੀ, ਚਾਰ ਪਾਉਣ ਲੱਗੇ ਆ ਮੱਕੀ ਦਾ ਕੱਲ ਦੇ। ਆਹ ਟਰਾਲੀ ਭਰੀ ਅੱਜ, ਹੁਣ ਗੇੜਾ ਲੈ ਕੇ ਚੱਲੇ ਇੱਕ, ਲਾਉਂਦੇ ਆ ਜਾ ਕੇ, ਦਿਖਾਉਂਦੇ ਆ ਤੁਹਾਨੂੰ ਕਿਆ ਨਾਸ ਵੱਜਿਆ।
ਮੈਂ ਕਹਿੰਦਾ ਵੀ ਪਾ ਦੇ।
ਹੁਣ ਲੱਗ ਗਿਆ ਮੀਂਹ, ਠੰਡਾ ਜਿਹਾ ਹੋ ਗਿਆ। ਮੈਂ ਕਿਹਾ ਕਿਸੇ ਪਾਸੇ ਪਾ ਗਿਆ ਛਿੱਟੇ ਚਾਰ।
ਕੱਲ ਵੀ ਪੈ ਗਿਆ ਉੱਧਰ ਕੋਈ ਕਹਿੰਦਾ।
ਨਹਿਰ ਵੱਲ ਤਾਂ ਪੈ ਜਾਂਦਾ।